ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ Saggu vlogs ਦੇ ਉੱਪਰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਸਾਰੇ ਠੀਕ ਹੈ। ਲਓ ਜੀ, ਬਾਰਾਂ ਕੁ ਵਜੇ ਦਾ ਟਾਈਮ ਆ ਤੇ ਦੁਪਹਿਰ ਦੇ ਰੋਟੀ ਸਬਜ਼ੀ ਦੀ ਤਿਆਰੀ ਕਰਦੀ ਹੈਗੀ। ਅੱਜ ਬਣਾਉਣੇ ਸੀਗੇ ਕਾਬਲੀ ਛੋਲੇ, ਉਹਨਾਂ ਨੂੰ ਉਬਾਲ ਕੇ ਰੱਖ ਲਿਆ ਸੀਗਾ, ਪਿਆਜ਼, ਲਸਣ ਤੇ ਟਮਾਟਰ। ਬਸ ਤੜਕੇ ਦੀ ਤਿਆਰੀ ਕਰ ਰਹੀ ਹੈਗੀ। ਦੋ ਤਿੰਨ ਦਿਨ ਹੋ ਗਿਆ, ਮੀਂਹ ਨੇ ਬਹੁਤ ਜ਼ਿਆਦਾ ਦਿਨ ਰਾਤ ਇੱਕ ਕਰ ਛੱਡਿਆ ਸੀ ਤੇ ਅੱਜ ਜਾ ਕੇ ਧੁੱਪ ਨਿਕਲੀ ਹੈ। ਵੈਸੇ ਤਾਂ ਹਜੇ ਵੀ ਬੱਦਲਵਾਈ ਹੋ ਜਾਂਦੀ ਆ ਤੇ ਪਰ ਹੁਣ ਇਹੀ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਅੱਗੇ ਵੀ ਅਸ ਹੋਰ ਮੀਂਹ ਨਾ ਪਾਈ, ਕਿਉਂਕਿ ਮੀਂਹ ਨੇ ਬਹੁਤ ਜ਼ਿਆਦਾ ਤਬਾਹੀ ਕਰ ਛੱਡੀ ਹੈਗੀ। ਚਾਰ ਚੁਫੇਰੇ ਸਾਰਾ ਦਿਨ ਦੇਖ ਦੇਖ ਕੇ, ਆਪ ਫੋਨ 'ਤੇ ਵੀਡੀਓ ਵਗੈਰਾ ਦੇਖ ਕੇ ਤੇ ਆਪ ਨੂੰ ਇੰਨੀ ਟੈਨਸ਼ਨ ਹੁੰਦੀ ਹੈ, ਤੇ ਜਿਨ੍ਹਾਂ 'ਤੇ ਇਹ ਕੁਛ ਬੀਤ ਰਹੀ ਹੈਗੀ, ਜਿੱਥੇ ਪਾਣੀ ਇੰਨਾ ਇੰਨਾ ਆ ਰਿਹਾ, ਤੇ ਉਹਨਾਂ ਦਾ ਕੀ ਹਾਲ ਹੋਊਗਾ। ਤੇ ਤਿੰਨ ਦਿਨ ਤਾਂ ਇੱਥੇ ਵੀ ਲਗਾਤਾਰ ਹੀ ਦਿਨ ਰਾਤ ਹੀ ਮੀਂਹ ਪੈਂਦਾ ਰਿਹਾ। ਤੇ ਬਾਕੀ ਘਰੇ ਥੋੜ੍ਹਾ ਜਿਹਾ ਕੰਮ, ਵਾਲ ਪੱਟੀ ਵਗੈਰਾ ਜੀ ਕਾਫੀ, ਇੱਕ ਰੂਮ ਦੇ ਵਿੱਚੋਂ ਤਾਂ, ਏਸੀ ਵਾਲੇ ਰੂਮ ਦੇ ਵਿੱਚੋਂ ਤਾਂ ਛੱਤ ਤੋਂ ਸਾਰੀ ਉਖੜ ਗਈ ਸੀਗੀ। ਸ਼ਾਮ ਨੂੰ ਜਦੋਂ ਮੰਜੇ ਡਾਏ ਹੁੰਦੇ ਸੀ, ਪੈਂਦੇ ਸੀ ਤੇ ਸਵੇਰ ਨੂੰ ਉੱਠਦੇ ਸੀ, ਆਪਦਾ ਮੂੰਹ ਸਿਰ ਬਿਸਤਰੇ ਸਾਰੇ ਭਰ ਜਾਂਦੇ ਸੀ ਬਰੇਤੀ ਦੇ ਨਾਲ। ਤੇ ਉਹਦਾ ਕੰਮ ਕਰਨਾ ਸੀ। ਰੂਮ ਦੇ ਵਿੱਚੋਂ ਸਾਰਾ ਸਮਾਨ ਕੱਢਿਆ ਵਾ ਸੀਗਾ, ਬਾਹਰ ਡਰਾਇੰਗ ਰੂਮ 'ਚ ਰੱਖਿਆ ਵਾ ਸੀਗਾ। ਬੈੱਡ ਦੀ ਢੋਹ ਦੇ ਬੈਕ ਸਾਈਡ ਤੋਂ ਉੱਥੋਂ ਸਾਰੀ ਕੰਧ ਖਰਾਬ ਹੋਈ ਪਈ ਸੀ ਵਿੰਡੋ ਤੋਂ। ਵੈਸੇ ਤਾਂ ਹਜੇ ਸਿੰਗਲ ਹੀ ਕੋਟ ਮਾਰਿਆ ਵਾਲ ਪੱਟੀ ਦਾ, ਆਪ ਹੀ ਮਾਰਿਆ ਸੀ ਇਹਨਾਂ ਨੇ, ਅਰਮਾਨ ਦੇ ਪਾਪਾ ਨੇ। ਛੁੱਟੀ ਤਾਂ ਇਹਨਾਂ ਨੇ ਕਿਸੇ ਹੋਰ ਕੰਮ ਲਈ ਕੀਤੀ ਸੀ ਤੇ ਉਸ ਦਿਨ ਫਿਰ ਮੀਂਹ ਆ ਗਿਆ, ਤਾਂ ਕਰਕੇ ਕਹਿੰਦੇ ਚਲੋ ਵਾਲ ਪੱਟੀ ਕਰ ਲੈਂਦੇ ਹੈਗੇ। ਐਂ ਹੁੰਦਾ ਵੀ ਚਲੋ ਆਪ ਥੋੜ੍ਹਾ ਥੋੜ੍ਹਾ ਕਰਕੇ ਕਰ ਲੈਂਦੇ ਹਾਂ, ਕੰਮ ਦਾ ਵੀ ਨਹੀਂ ਸਰਦਾ ਹੁਣ। ਜੇ ਕੰਮ ਛੱਡ ਕੇ ਕਰਦੇ ਆ ਤਾਂ ਫਿਰ ਆਪਦਾ ਔਖਾ ਹੋ ਜਾਂਦਾ, ਦਿਹਾੜੀ ਵਾਲੇ ਬੰਦੇ ਨੇ ਜਦੋਂ ਉਹੀ ਕਰਨਾ ਤੇ ਉਹੀ ਖਾਣਾ ਗਾ, ਤਾਂ ਕਰਕੇ ਖਲਿਆਰਾ ਜ਼ਿਆਦਾ ਪੈ ਜਾਂਦਾ। ਜੇ ਤਾਂ ਐਂ ਹੋਵੇ ਚਲੋ ਦੋ ਦਿਨ ਛੁੱਟੀ ਕਰਕੇ ਲਗਾਤਾਰ ਕੰਮ ਕੀਤਾ ਜਾਵੇ, ਤੇ ਬਾਕੀ ਕੰਮ ਵੀ ਨਹੀਂ ਬੰਦ ਕਰ ਸਕਦੇ ਜਿਨ੍ਹਾਂ ਦੇ ਹੁਣ ਕੰਮ 'ਤੇ ਲੱਗੇ ਵੇ ਆ, ਫਿਰ ਕੰਮ ਵਾਲਿਆਂ ਨੂੰ ਵੀ ਕਾਹਲੀ ਹੋ ਜਾਂਦੀ ਜਿਨ੍ਹਾਂ ਦਾ ਕੰਮ ਚਲਾਇਆ ਵਾ। ਤੇ ਬਾਕੀ ਅਰਮਾਨ ਥੋੜ੍ਹਾ ਬਹੁਤਾ ਉਹ ਹੈਲਪ ਕਰ ਦਿੰਦਾ, ਉਹ ਕਰ ਲੈਂਦਾ ਗਾ ਜਦੋਂ ਛੁੱਟੀ ਹੁੰਦੀ ਹੈਗੀ। ਕੇਰਾਂ ਸਿੰਗਲ ਕੋਟ ਮਾਰਤਾ ਸੀ ਤੇ ਦੇਖਦੇ ਆ ਡਬਲ ਕੋਟ ਮਾਰਨਾ ਹੋਇਆ ਤਾਂ, ਤੇ ਨਹੀਂ ਫਿਰ ਕੋਈ ਫਲੈਕਸ ਵਗੈਰਾ ਬਣਾ ਕੇ ਉਹ ਲਾ ਦਾਂਗੇ, ਕਿਉਂਕਿ ਵਾਲ ਪੁੱਟੀ ਵੈਸੇ ਖੜ੍ਹਦੀ ਤਾਂ ਹੈ ਨਹੀਂ, ਐਂ ਵੀ ਕੇਰਾਂ ਮਾਰ ਕੇ ਸਫਾਈ ਕਰਤੀ, ਇੱਦਾਂ ਦਾ ਫਲੈਕਸ ਵੀ ਨਹੀਂ ਲੱਗਦਾ ਗਾ। ਤੇ ਬਰੇਤੀ ਪੈਰਾਂ ਦੇ ਨਾਲ ਇੰਨੀ ਸਰਕਦੀ ਸੀ, ਉੱਤੋਂ ਮੀਂਹ ਦੇ ਨਾਲ ਜਦੋਂ ਬਾਹਰੋਂ ਕੋਈ ਨਾ ਕੋਈ ਚੀਜ਼ ਬਾਈਕ ਵਗੈਰਾ ਦੇ ਨਾਲ ਲੱਗ ਕੇ ਜਾਂ ਪਾਣੀ ਲੈ ਕੇ ਆਉਂਦੇ ਜਾਂ ਕੰਮ ਤੋਂ ਆਉਂਦੇ ਸੀਗੇ, ਪੈਰਾਂ ਦੇ ਨਾਲ ਲੱਗ ਲੱਗ ਕੇ, ਤੇ ਬਾਕੀ ਵਾਲ ਪੱਟੀ 'ਤੇ ਜਦੋਂ ਰੇਗਮਾਰ ਮਾਰਿਆ ਸੀ ਤੇ ਸਾਰਾ ਇੰਨਾ ਇੰਨਾ ਸਰਕਣ ਲੱਗ ਗਿਆ ਸੀਗਾ। ਵਾਲ ਪੱਟੀ ਤਾਂ ਇੰਨੀ ਜ਼ਿਆਦਾ ਝੜੀ ਸੀ ਕਿ ਸਾਰੀ ਪੱਟ ਕੇ ਫਿਰ ਦੁਬਾਰਾ ਹੀ ਉਹ ਕੀਤੀ ਹੈਗੀ, ਛੱਤ ਦੇ ਉੱਪਰੋਂ ਵੀ ਤੇ ਕੰਧ ਤੋਂ ਵੀ। ਤਿੰਨ ਗੱਟੇ ਤਾਂ ਭਰ ਗਏ ਸੀ, ਉਹ ਸੁੱਟ ਕੇ ਆਇਆ ਅਰਮਾਨ।
ਸਿੱਲ ਜ਼ਿਆਦਾ ਆਉਂਦੀ ਕਰਕੇ, ਸਲਾਬ ਕਰਕੇ ਥੋੜ੍ਹਾ ਜਿਹਾ ਐਂ ਹੁੰਦਾ ਵੀ ਸਾਰੀ ਝੜਨ ਲੱਗ ਜਾਂਦੀ, ਜ਼ਿਆਦਾ ਦੇਰ ਤਾਂ ਨਹੀਂ ਕੱਢਦੀ। ਅਤੇ ਪਰ ਮੈਨੂੰ ਐਂ ਸੀਗਾ ਵੀ ਗਾਂਹ ਅੱਗੇ ਤਿਉਹਾਰ ਆ ਜਾਣਗੇ, ਵੈਸੇ ਤਾਂ ਪਿਆ ਡੇਢ ਦੋ ਮਹੀਨੇ ਹਜੇ ਦੀਵਾਲੀ 'ਚ, ਅਤੇ ਪਰ ਹੌਲੀ ਹੌਲੀ ਕੰਮ ਕਰਨਾ ਕਰਕੇ ਅਤੇ ਸਾਰਾ ਫਿਰ ਖਲਿਆਰਾ ਮੌਕੇ 'ਤੇ ਪੈ ਜਾਂਦਾ ਗਾ। ਮੈਨੂੰ ਐਂ ਸੀ ਵੀ ਚਲੋ ਉੱਧਰ ਨੂੰ ਕੰਮ ਨਿਬੇੜ ਦੇਣਗੇ। ਦੇਖਦੇ ਆਂਗੇ ਫਰਸ਼ਾਂ ਦਾ ਵੀ ਕਰਨਾ ਹੋਊਗਾ, ਜੇ ਲੋਟ ਲੱਗਿਆ ਤਾਂ ਕਰ ਦੇਣਗੇ ਫਰਸ਼ਾਂ ਦਾ, ਕਿਉਂਕਿ ਜਿੰਨਾ ਚਿਰ ਥੱਲੇ ਫਰਸ਼ਾਂ ਦਾ ਨਹੀਂ ਹੁੰਦਾ ਉਨਾ ਚਿਰ ਸਿੱਲ ਆਉਣੋਂ ਨਹੀਂ ਹਟਦੀ ਗੀ। ਬਾਕੀ ਤਿਉਹਾਰ ਦੇ ਬਹਾਨੇ ਨਾਲ ਕੰਮ ਹੋ ਜਾਂਦਾ ਘਰੇ ਤੇ, ਨਹੀਂ ਤਾਂ ਘੋਲ ਹੀ ਹੋਈ ਰਹਿੰਦੀ ਹੈ, ਸਮਾਨ ਕੱਢਣ ਦੀ ਘੋਲ ਹੋ ਜਾਂਦੀ ਰੂਮ ਦੇ ਵਿੱਚੋਂ ਤਾਂ। ਬੈੱਡ ਵੀ ਹੁਣ ਬਸ ਡਰਾਇੰਗ ਰੂਮ 'ਚ ਪਿਆ ਗਾ, ਵਾਲ ਪੱਟੀ ਭਾਵੇਂ ਵੱਜ ਗਈ ਹੈਗੀ, ਪਰ ਐਂ ਸੀਗਾ ਵੀ ਚਲੋ ਵਾਰੀ ਵਾਰੀ ਚੱਕਣਾ ਰੱਖਣਾ ਹੀ ਔਖਾ ਹੋ ਜਾਂਦਾ, ਵੀ ਇੱਕ ਵਾਰੀ ਜੇ ਫਰਸ਼ ਦਾ ਹੋ ਜੇ ਤਾਂ ਫੇਰ ਹੀ ਰੂਮ ਦੇ ਵਿੱਚ ਬੈੱਡ ਲਾਵਾਂਗੇ। ਕੁਛ ਤਾਂ ਤਾਂ ਕਰਕੇ ਨਹੀਂ ਵੀਡੀਓ ਬਣਦੀ ਸੀ, ਕੁਛ ਬਸ ਹੁਣ ਮੀਂਹ ਕਰਕੇ ਹੋ ਜਾਂਦਾ ਸੀਗਾ। ਸਮਾਨ ਜਦੋਂ ਚਾਰ ਚੁਫੇਰੇ ਖਿਲਾਰਾ ਪਿਆ ਹੋਵੇ, ਪਹਿਲਾਂ ਤਾਂ ਕੰਮ ਦਾ ਹੀ ਨਹੀਂ ਆਪ ਨੂੰ ਸਮਝ ਆਉਂਦੀ ਵੀ ਕਿੱਥੋਂ ਸ਼ੁਰੂ ਕਰੀਏ ਅਤੇ ਕਿੱਥੋਂ ਨਾ ਕਰੀਏ। ਟਮਾਟਰ ਵੀ ਨਾਲ ਹੀ ਪਾਤਾ ਸੀ ਮੈਂ ਪਿਆਜ਼ ਲਸਣ ਦੇ, ਅੱਜ ਮੈਨੂੰ ਥੋੜ੍ਹੀ ਜਿਹੀ ਕਾਹਲੀ ਸੀ, ਐਂ ਸੀ ਵੀ ਲੇਟ ਨਾ ਹੋ ਜਾ ਰੋਟੀ ਨੂੰ। ਅਤੇ ਪੂਰੀਆਂ ਬਣਾਉਣੀਆਂ ਸੀਗੀਆਂ, ਆਟੇ ਦੇ ਵਿੱਚ ਅਜਵਾਇਣ ਅਤੇ ਕਸਤੂਰੀ ਮੇਥੀ ਪਾ ਲਈ ਸੀ, ਨਮਕ ਮੈਂ ਨਹੀਂ ਪਾਇਆ। ਨਮਕ ਪਾ ਕੇ ਬਣਾਉਣੇ ਜਦੋਂ ਪਿਆਸ ਜ਼ਿਆਦਾ ਲੱਗਦੀ ਹੈ ਫਿਰ ਮਸਾਲੇ ਪਾ ਦਿੰਦੇ। ਤੜਕਾ ਭੁੱਜ ਗਿਆ ਇਸ ਦੇ ਵਿੱਚ, ਆਟਾ ਕੇਰਾ ਮੈਂ ਲਗਾ ਕੇ ਰੱਖਤਾ ਅਤੇ ਦਸ ਮਿੰਟ ਰੈਸਟ ਵਾਸਤੇ ਰੱਖ ਕੇ ਉਸ ਤੋਂ ਬਾਅਦ ਮੁੱਕੀ ਦੇ ਕੇ ਆਟੇ ਨੂੰ ਅਤੇ ਪੂਰੀਆਂ ਵੇਲ ਲੂੰਗੀ ਸਾਰੀਆਂ। ਵੀਡੀਓ ਤਾਂ ਐ ਨਹੀਂ ਵੀ ਮੈਂ ਰੋਜ਼ ਸ਼ੁਰੂ ਕਰਦੀ ਸੀ ਵੀਡੀਓ ਬਣਾਉਣ ਦੀ, ਥੋੜ੍ਹੀ ਬਹੁਤੀ ਕਲਿੱਪ ਚੱਕ ਲੈਂਦੀ ਸੀ ਅਤੇ ਜਦੋਂ ਫੇਰ ਕੋਈ ਕੰਮ ਦਾ ਰੂਟੀਨ ਨਹੀਂ ਬਣਦਾ ਸੀਗਾ, ਖਲਿਆਰਾ ਚਾਰ ਚੁਫੇਰੇ ਸਮਾਨ ਆਪਣੇ ਚੱਕਣਾ ਰੱਖਣਾ ਅਤੇ ਬਸ ਫੇਰ ਐਂ ਹੁੰਦਾ ਸੀ ਵੀ ਜਲਦੀ ਜਲਦੀ ਕੰਮ ਕਰ ਲਈਏ। ਚੱਕ ਰੱਖ ਵੀ ਨਾਲ ਸਾਰੀ ਆਪਣੇ ਕਰਾ ਦਿੰਦੇ ਸੀਗੇ, ਤਾਂ ਕਰਕੇ ਵੀਡੀਓ ਬਣਦੀ ਨਹੀਂ ਸੀਗੀ। ਫਿਰ ਉਨੀ ਕੁ ਜਿੰਨੀ ਕੁ ਕਲਿੱਪ ਚੱਕੀ ਹੁੰਦੀ ਸੀ ਉਹ ਵੀਡੀਓ ਬਸ ਪੰਜ ਸੱਤ ਮਿੰਟਾਂ ਦੀ, ਫਿਰ ਉਨੀ ਵੀਡੀਓ ਪਾਉਣ ਨੂੰ ਆਪਦਾ ਮਨ ਨਹੀਂ ਕਰਦਾ ਗਾ। ਮਸਾਲੇ ਪਾ ਕੇ ਥੋੜ੍ਹਾ ਜਿਹਾ ਪਾਣੀ ਪਾ ਤਾ ਗਾ, ਮਸਾਲੇ ਪੱਕ ਜਾਣਗੇ ਤਾਂ ਉਸ ਤੋਂ ਬਾਅਦ ਬਸ ਛੋਲੇ ਉਬਾਲ ਕੇ ਰੱਖੇ ਜਿਹੜੇ ਉਹ ਪਾ ਦੂੰਗੀ, ਆਲੂ ਮੈਂ ਨਹੀਂ ਪਾਉਂਦੀ ਇਸ ਦੇ ਵਿੱਚ। ਮੌਸਮ ਦਾ ਕਰਕੇ ਬਸ ਐਂ ਹੋ ਗਿਆ ਚਲੋ ਪੂਰੀਆਂ ਬਣਾ ਦਾਂ। ਬੱਚਿਆਂ ਨੂੰ ਤਾਂ ਦੋ ਤਿੰਨ ਦਿਨ ਹੋ ਗਏ ਸੀ ਕਹਿੰਦੇ ਮੱਠੀਆਂ ਬਣਾ ਦੇ, ਅਤੇ ਮੈਨੂੰ ਐਂ ਸੀ ਮੈਂ ਮੱਠੀਆਂ ਪਹਿਲਾਂ ਬਣਾ ਲਈਆਂ ਸੀਗੀਆਂ ਦੋ ਵਾਰੀ, ਤਾਂ ਕਰਕੇ ਮੈਂ ਮੱਠੀਆਂ ਬਣਾਈਆਂ ਨਹੀਂ ਸੀ। ਮੈਂ ਕਿਹਾ ਚਲੋ ਅੱਜ ਪੂਰੀਆਂ ਬਣਾ ਦਿੰਦੀ ਹਾਂ। ਅਰਮਾਨ ਤਾਂ ਅੱਜ ਕਾਲਜ ਗਿਆ ਵਾ ਅਤੇ ਆ ਕੇ ਕਰੂਗਾ ਕੰਮ ਜਿਹੜਾ ਮਾੜਾ ਮੋਟਾ ਕਰਨ ਵਾਲਾ, ਟਾਈਮ ਨਾਲ ਆ ਜਾਂਦਾ ਗਾ। ਲੱਗ ਲਗਾ ਕੇ ਕਰ ਲਈਦਾ, ਐਂ ਹੁੰਦਾ ਵੀ ਚਲੋ ਦਿਹਾੜੀ ਵਾਲਿਆਂ ਦਾ ਤਾਂ ਇੰਨਾ ਕੁ ਲਾਲਚ ਹੋ ਜਾਂਦਾ ਵੀ ਜਿੰਨਾ ਕੁ ਆਪ ਤੋਂ ਕੰਮ ਹੁੰਦਾ ਕਰ ਲਗੇ, ਬਾਕੀ ਦਿਹਾੜੀ ਦਾ ਵੀ ਲਾਲਚ ਹੁੰਦਾ ਆਪਦੀ ਦਾ। ਕੰਮ ਛੱਡ ਕੇ ਫਿਰ ਜੇ ਕੰਮ ਕਰਨ ਬਹਿੰਦੇ ਹਾਂ ਤਾਂ ਉਹ ਕੀਤੇ ਦਾ ਕੋਈ ਫਾਇਦਾ ਨਹੀਂ, ਫਿਰ ਆਪ ਹੱਥ ਤੰਗ ਹੋ ਜਾਂਦਾ ਗਾ। ਇੱਕ ਉੱਧਰੋਂ ਲੈਟਰਿਨ ਬਾਥਰੂਮ ਨੂੰ ਸਾਰਾ ਉਹ ਖਰਿਆ ਪਿਆ ਗਾ, ਤਾਂ ਕਰਕੇ ਬਰੇਤੀ ਥੋੜ੍ਹੀ ਜਿਹੀ ਜ਼ਿਆਦਾ ਜਦੋਂ ਮੀਂਹ ਕਣੀ ਦੇ ਵਿੱਚ ਤਾਂ ਬਹੁਤ ਹੀ ਜ਼ਿਆਦਾ ਸਰਕਣ ਲੱਗ ਜਾਂਦੀ ਹੈ। ਅਤੇ ਅੱਜ ਸਾਰੇ ਘਰ ਦੀ ਸਾਫ਼ ਸਫਾਈ ਕੀਤੀ ਹੈਗੀ, ਥਾਂ ਸਾਰਾ ਧੋਤਾ ਉੱਧਰੋਂ ਵੀ। ਅੱਜ ਜਾ ਕੇ ਮਾੜਾ ਜਿਹਾ ਆਪਦੇ ਮਨ ਨੂੰ ਸ਼ਾਂਤੀ ਮਿਲੀ ਹੈਗੀ।
ਨਹੀਂ ਤਾਂ ਤਿੰਨ ਚਾਰ ਦਿਨ ਹੋ ਗਏ ਸੀਗੇ, ਬੁਰਾ ਹਾਲ ਹੀ ਹੋਇਆ ਪਿਆ ਸੀ ਘਰ ਦਾ ਵੀ। ਅਤੇ ਜਿੰਨਾ ਚਿਰ ਘਰੇ ਖਲਿਆਰਾ ਪਿਆ ਰਹੇ ਤਾਂ ਉਨਾ ਚਿਰ ਆਪ ਨੂੰ ਵੀ ਕੁਛ ਚੰਗਾ ਨਹੀਂ ਲੱਗਦਾ ਗਾ। ਵੀਡੀਓ ਦਾ ਵੀ ਐਂ ਹੁੰਦਾ, ਜੇ ਕੋਈ ਆਪਾਂ ਕੰਮ ਕੀਤਾ ਹੋਵੇ, ਕੁਛ ਦਿਖਾ ਕੇ ਫੇਰ ਹੀ ਵੀਡੀਓ ਬਣਾਉਣ ਦਾ ਫਾਇਦਾ ਗਾ। ਇਕੱਲਾ ਕੈਮਰਾ ਚੱਕ ਕੇ ਗੱਲਾਂ ਮਾਰ ਕੇ ਹਟ ਗਏ ਤਾਂ ਉਹਦਾ ਵੀ ਕੋਈ ਫਾਇਦਾ ਨਹੀਂ ਗਾ ਆਪਾਂ ਨੂੰ। ਪੂਰੀਆਂ ਮੈਂ ਸਾਰੀਆਂ ਵੇਲ ਕੇ ਰੱਖ ਲਈਆਂ ਸੀ ਅਤੇ ਕੜਾਹੀ ਦੇ ਵਿੱਚ ਤੇਲ ਵੀ ਪਾਤਾ ਸੀਗਾ ਗਰਮ ਹੋਣ ਲਈ। ਗਰਮ ਹੋ ਹੀ ਗਿਆ ਸੀ ਤੇਲ ਅਤੇ ਕੁੱਕਰ ਮੈਂ ਨੀਚੇ ਪੱਖੀ ਚੱਲਦੀ ਸੀਗੀ ਅਤੇ ਫਰਸ਼ 'ਤੇ ਰੱਖਤਾ ਸੀਗਾ ਨੀਚੇ ਸਟੈਂਡ ਰੱਖ ਕੇ। ਮੈਨੂੰ ਐਂ ਸੀ ਵੀ ਚਲੋ ਦਾਲ ਠੰਡੀ ਹੋ ਜੂਗੀ, ਕਿਉਂਕਿ ਕੰਮ ਤੋਂ ਆ ਗਏ ਸੀ ਇਹ ਵੀ। ਅਤੇ ਪੂਰੀਆਂ 'ਤੇ ਵੈਸੇ ਹੁਣ ਟਾਈਮ ਤਾਂ ਨਹੀਂ ਲੱਗਦਾ ਗਾ, ਜਦੋਂ ਵੇਲ ਕੇ ਰੱਖੀਆਂ ਹੋਈਆਂ ਅਤੇ ਤੇਲ ਵੀ ਆਪਣਾ ਗਰਮ ਹੋ ਗਿਆ ਸੀ ਚੰਗੀ ਤਰ੍ਹਾਂ। ਬਣਾ ਕੇ ਦੇ ਦਿੰਦੇ ਪੂਰੀਆਂ। ਕੰਮ ਤਾਂ ਅੱਜ ਵੀ ਬਸ ਅੱਜ ਹੁਣ ਦੁਪਹਿਰ ਤੋਂ ਬਾਅਦ ਹੀ ਸ਼ੁਰੂ ਹੋਊਗਾ, ਰੋਟੀ ਟੁੱਕ ਤੋਂ ਬਾਅਦ, ਕਿਉਂਕਿ ਅਰਮਾਨ ਜਦੋਂ ਕਾਲਜ ਗਿਆ ਵਾ, ਆਊਗਾ ਤਾਂ ਫੇਰ ਹੀ ਘਰੇ ਉਹ ਕਰਾਂਗੇ। ਕੇਰਾਂ ਤਾਂ ਸਾਫ਼ ਸਫਾਈ ਕਰਤੀ ਹੈ ਸਾਰੇ, ਅਤੇ ਬਸ ਥੋੜ੍ਹਾ ਥੋੜ੍ਹਾ ਕਰਕੇ ਚਲੋ ਕਰ ਲਾਂਗੇ ਜਿੰਨਾ ਕੁ ਹੋਇਆ ਕੰਮ ਆਪਣੇ ਤੋਂ। ਅੱਜ ਤਾਂ ਬਾਥਰੂਮ ਦਾ ਉੱਧਰੋਂ ਦੇਖਦੇ ਆਂਗੇ, ਉੱਥੇ ਕਰਾਉਣੇ ਮਾੜਾ ਮੋਟਾ ਸਾਫ਼ ਸਫਾਈ ਕੇਰਾਂ ਕਰਾ ਦਿੰਦੇ, ਨਾ ਹੀ ਤਾਂ ਹਜੇ ਆਏ ਆ ਵੀ ਢਾਹ ਕੇ ਉਹਨੂੰ ਨਵਾਂ ਵੀ ਨਹੀਂ ਬਣਾ ਸਕਦੇ ਗੇ ਆਪਦਾ ਹੱਥ ਤੰਗ ਕਰਕੇ, ਕਿਉਂਕਿ ਬਾਥਰੂਮ ਵੀ ਜੇ ਹੁਣ ਬਣਾਉਣਾ ਇੰਨੀ ਮਹਿੰਗਾਈ ਦੇ ਵਿੱਚ ਅਤੇ ਲੱਖ ਰੁਪਈਏ ਤੋਂ ਘੱਟ ਤਾਂ ਬਾਥਰੂਮ ਨਹੀਂ ਬਣਦਾ ਗਾ। ਪਰ ਐਂ ਵੀ ਚਲੋ ਜਿੱਥੇ ਰਹਿੰਦੇ ਹਾਂ, ਜਿਹੜਾ ਹੈਗਾ ਉਹਨੂੰ ਵੀ ਮਾੜੀ ਮੋਟੀ ਸਾਫ਼ ਸਫਾਈ ਕਰਨੀ ਆਪਣੀ ਜ਼ਰੂਰੀ ਹੈਗੀ। ਐਂ ਤਾਂ ਛੱਡਿਆ ਵੀ ਨਹੀਂ ਜਾਂਦਾ ਗਾ ਜਿੱਥੇ ਰਹਿਣਾ ਗਾ। ਜਿੰਨਾ ਕੁ ਹੋ ਗਿਆ ਮਾੜਾ ਮੋਟਾ ਰਿਪੇਅਰ ਕਰਾ ਲਾਂਗੇ, ਚਲੋ ਕੇਰਾਂ ਸਾਲ ਨਿਕਲ ਜੂਗਾ, ਤਿਉਹਾਰ ਨਿਕਲ ਜੂਗਾ, ਉਸ ਤੋਂ ਬਾਅਦ ਫਿਰ ਦੇਖੀ ਜਾਊਗੀ, ਪਰਮਾਤਮਾ ਨੂੰ ਜਿਵੇਂ ਮਨਜ਼ੂਰ ਹੋਇਆ। ਨਵਾਂ ਬਣੇ ਨਾ ਅਤੇ ਆਪਾਂ ਪੁਰਾਣੇ ਨੂੰ ਹੱਥ ਲੱਗ ਗਏ ਨਾ ਅਤੇ ਉਹ ਤਾਂ ਹੋਰ ਵੀ ਜ਼ਿਆਦਾ ਫਿਰ ਖੰਡਰ ਬਣ ਜਾਂਦੇ ਆ ਚੀਜ਼ਾਂ, ਜਦੋਂ ਆਪਾਂ ਰਿਪੇਅਰ ਨਾ ਕਰੀਏ। ਰਿਪੇਅਰ ਤਾਂ ਕਰਨੀ ਪੈਂਦੀ ਕੋਈ ਵੀ ਚੀਜ਼ ਆ, ਚਾਹੇ ਨਵੀਂ ਆ ਚਾਹੇ ਪੁਰਾਣੀ ਆ। ਇਹ ਤਾਂ ਕਾਲ ਕਰ ਰਹੇ ਸੀ, ਕਹਿੰਦੇ ਇਹ 'ਤੇ ਪੈਸਾ ਲਾਉਣ ਦਾ ਕੋਈ ਫਾਇਦਾ ਨਹੀਂ, ਅਤੇ ਮੈਂ ਕਿਹਾ ਆਪਾਂ ਜ਼ਿਆਦਾ ਪੈਸਾ ਨਹੀਂ ਲਾਉਂਦੇ, ਜਿੰਨਾ ਕੁ ਆਪਣੇ ਕੋਲੇ ਘਰੇ ਸਮਾਨ ਪਿਆ ਅਤੇ ਉਹਦੇ ਨਾਲ ਹੀ ਕਰ ਦਾਂਗੇ ਰਿਪੇਅਰ ਜਿੰਨਾ ਕੁ ਵੀ ਹੋਇਆ, ਕਿਉਂਕਿ ਉਹ ਤਾਂ ਆਪ ਨੂੰ ਵੀ ਪਤਾ ਹੁਣ ਵੀ ਇੱਥੇ ਪੈਸਾ ਲਾਉਣ ਦਾ ਕੋਈ ਫਾਇਦਾ ਨਹੀਂ। ਟਾਇਲ ਬੱਤੇ ਦੀ ਛੱਤ ਆਗੀ, ਸਾਰਾ ਖਰੀ ਜਾਂਦਾ ਗਾ, ਅਤੇ ਪਰ ਸਾਫ਼ ਸਫਾਈ ਕੀਤੇ ਬਿਨਾਂ ਨਹੀਂ ਸਰਦਾ ਗਾ ਆਪ ਨੂੰ। ਜਿੰਨਾ ਕੁ ਹੱਥ ਪੱਲਾ ਵੱਜਿਆ ਘਰੇ, ਜਿੰਨਾ ਕੁ ਵੀ ਸਮਾਨ ਪਿਆ ਅਤੇ ਉਹਦੇ ਨਾਲ ਰਿਪੇਅਰ ਕਰ ਦਾਂਗੇ। ਵੀਡੀਓ ਬਸ ਅੱਜ ਵੀ ਹੋਰ ਕੋਈ ਜ਼ਿਆਦਾ ਨਹੀਂ ਬਣੀ ਸੀ ਮੇਰੇ ਤੋਂ, ਇੰਨੀ ਕੁ ਵੀਡੀਓ ਬਣੀ ਸੀ ਪੂਰੀਆਂ ਤੱਕ ਦੀ। ਅਤੇ ਕਈ ਭੈਣਾਂ ਨੂੰ ਵੀ ਐਂ ਹੋਊਗਾ ਵੀ ਸਾਡੇ ਚੈਨਲ 'ਤੇ ਨਹੀਂ ਆਉਂਦੀ, ਕਿਉਂਕਿ ਕੰਮ ਚੱਲਦਾ ਕਰਕੇ ਐ ਨਹੀਂ ਵੀ ਵੀਡੀਓ ਆਪਾਂ ਜ਼ਰੂਰ ਦੇਖਦੇ ਹਾਂ ਜੀ, ਅਤੇ ਕਈ ਵਾਰੀ ਕਮੈਂਟ ਨਹੀਂ ਕੀਤੇ ਜਾਂਦੇ ਗੇ, ਵੀਡੀਓ ਚਲਾ ਕੇ ਰੱਖ ਦਿੰਦੇ ਹਾਂ ਅਤੇ ਆਪ ਕੰਮ ਦੇ ਵਿੱਚ ਹੁੰਦੇ ਹੈਗੇ। ਜੇ ਤਾਂ ਨਾਲ ਦੀ ਨਾਲ ਵੀਡੀਓ ਚਲਾਈ ਹੁੰਦੀ, ਉਹਦੀ ਆਪਾਂ ਕਮੈਂਟ ਕਰ ਦਈਏ ਤਾਂ ਠੀਕ ਰਹਿੰਦਾ, ਅਤੇ ਕਈ ਵਾਰੀ ਵੀਡੀਓ ਚੱਲ ਹਟਦੀ ਅਤੇ ਬਾਅਦ ਦੇ ਵਿੱਚ ਵੀ ਕਮੈਂਟ ਨਹੀਂ ਕੀਤਾ ਜਾਂਦਾ ਗਾ।
ਇੰਨਾ ਹੁਣ ਕਈ ਵਾਰੀ ਟਾਈਮ ਨਹੀਂ ਹੁੰਦਾ ਵੀ ਕੋਲੇ ਬੈਠ ਕੇ ਵੀਡੀਓ ਦੇਖਣ ਦਾ, ਆਪਣੇ ਵੀ ਕੰਮ ਧੰਦੇ ਕਰਨੇ ਹੁੰਦੇ ਆ। ਬਾਕੀ ਜੇ ਆਪਦੀ ਕੋਈ ਵੀਡੀਓ ਬਣਾਉਣੀ ਹੁੰਦੀ ਆ ਤਾਂ ਫਿਰ ਉਸੇ ਫੋਨ 'ਤੇ ਆਪਾਂ ਵੀਡੀਓ ਦੇਖਣੀ ਹੁੰਦੀ ਹੈ ਜਾ ਕੇ, ਅਤੇ ਉਸੇ ਫੋਨ 'ਤੇ ਆਪਾਂ ਆਪਦੀ ਵੀਡੀਓ ਬਣਾਉਣੀ ਹੁੰਦੀ ਹੈਗੀ। ਅਤੇ ਵੀਡੀਓ ਮੈਂ ਲਾ ਕੇ ਰੱਖ ਦਿੰਦੀ ਹੁੰਦੀ ਆ, ਕਮੈਂਟ ਫਿਰ ਤਾਂ ਨਹੀਂ ਕੀਤਾ ਜਾਂਦਾ ਕਈ ਵਾਰੀ ਜਦੋਂ ਆਪਾਂ ਵੀਡੀਓ ਕੋਲੇ ਬੈਠ ਕੇ ਦੇਖੀ ਨਹੀਂ, ਆਪਾਂ ਨੂੰ ਚੰਗੀ ਤਰ੍ਹਾਂ ਪਤਾ ਨਹੀਂ ਲੱਗਦਾ ਵੀ ਕੀ ਕੰਮ ਧੰਦਾ ਕੀ ਕੀਤਾ ਗਾ, ਅਤੇ ਤਾਂ ਕਰਕੇ ਫਿਰ ਕਮੈਂਟ ਨਹੀਂ ਕੀਤਾ ਜਾਂਦਾ। ਦੁਬਾਰਾ ਵੀਡੀਓ ਦੇਖਣ ਦਾ ਕਈ ਵਾਰੀ ਟਾਈਮ ਵੀ ਨਹੀਂ ਹੁੰਦਾ ਆਪਦੇ ਕੋਲੇ। ਅਤੇ ਬਾਕੀ ਆਪਾਂ ਕਈ ਭੈਣਾਂ ਦੇ ਚੈਨਲ 'ਤੇ ਜਾਣਾ ਹੁੰਦਾ ਅਤੇ ਇੰਨੀ ਵੀਡੀਓ ਕੋਲੇ ਬੈਠ ਕੇ ਨਹੀਂ ਦੇਖੀ ਜਾਂਦੀ। ਜੇ ਕੰਮ ਧੰਦਾ ਕਰਦੇ ਤਾਂ ਆਪਾਂ ਕੋਲੇ ਚਲਾ ਕੇ ਰੱਖ ਲੈਂਦੇ ਹਾਂ ਤਾਂ ਪਤਾ ਲੱਗ ਜਾਂਦਾ ਗਾ ਵੀ ਕੀ ਕੰਮ ਧੰਦਾ ਕੀਤਾ ਗਾ। ਅਤੇ ਕਈ ਵਾਰੀ ਆਪਦਾ ਫੋਨ ਵੀ ਫਿਰ ਵੀਡੀਓ 'ਤੇ ਲੱਗਿਆ ਹੁੰਦਾ, ਵੀਡੀਓ ਬਣਾਉਣੀ ਹੁੰਦੀ ਹੈਗੀ, ਅਤੇ ਉਸੇ ਫੋਨ ਤੋਂ ਹੀ ਆਪਾਂ ਜਾ ਕੇ ਵੀਡੀਓ ਦੇਖਣੀ ਹੁੰਦੀ ਹੈ ਕਿ ਚਲੋ ਐਂ ਹੁੰਦਾ ਵੀ ਆਪਣੇ ਤੋਂ ਜੇ ਕਈ ਵਾਰੀ ਮੌਕੇ 'ਤੇ ਨਾ ਦੇਖੀ ਜਾਵੇ ਤਾਂ ਮੈਂ ਅਗਲੇ ਦਿਨ ਦੇਖ ਲੈਂਦੀ ਹੁੰਦੀ ਹਾਂ, ਵੀਡੀਓ ਦੇਖਦੀ ਜ਼ਰੂਰ ਹੁੰਦੀ ਹੈਗੀ। ਅਤੇ ਬਾਕੀ ਮੇਰੇ ਤੋਂ ਆਪਦੀ ਵੀਡੀਓ ਤਾਂ ਹੁਣ ਬਹੁਤ ਘੱਟ ਬਣ ਰਹੀ ਹੈਗੀ। ਅੱਜ ਵੀ ਬਸ ਐਂ ਸੀ ਵੀ ਚਲੋ ਜਿੰਨੀ ਕੁ ਵੀ ਕਲਿੱਪ ਚੱਕੀ ਜਾਂਦੀ ਚੱਕ ਲੈਂਦੇ। ਤਿੰਨ ਚਾਰ ਦਿਨ ਹੀ ਹੋ ਗਏ ਸੀ ਮੈਂ ਥੋੜ੍ਹੀ ਬਹੁਤੀ ਕਲਿੱਪ ਚੱਕ ਲੈਂਦੀ ਸੀਗੀ ਅਤੇ ਪਰ ਉਹ ਆਪਾਂ ਇਸ ਦੇ ਵਿੱਚ ਨਹੀਂ ਐਡ ਨਹੀਂ ਕੀਤੀ ਵੀਡੀਓ। ਬਸ ਐਂ ਹੁੰਦਾ ਵੀ ਚਲੋ ਫਿਰ ਇੰਨੇ ਦਿਨਾਂ ਦੀ ਵੀਡੀਓ ਕੀ ਪਾਉਣੀ ਆ, ਵੀ ਲਗਾਤਾਰ ਵੀਡੀਓ ਇੱਕ ਦਿਨ ਦੀ ਬਣਾਈ ਹੋਵੇ, ਉਹੀ ਵੀਡੀਓ ਪਾਉਣ ਦਾ ਫਾਇਦਾ ਗਾ। ਲਓ ਜੀ, ਪੂਰੀਆਂ ਬਣਾ ਕੇ ਅਤੇ ਪੂਰੀਆਂ ਪਾ ਕੇ ਆਪਾਂ ਦੇ ਦਿੰਦੇ ਹੈਗੇ। ਅਤੇ ਆ ਜਾਓ ਤੁਸੀਂ ਵੀ ਸਾਰੇ ਖਾ ਲਓ ਗਰਮਾ ਗਰਮ ਜੀ ਛੋਲੇ ਪੂਰੀਆਂ। ਉਮੀਦ ਕਰਦੇ ਹਾਂ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵੀ ਪਸੰਦ ਆਈ ਹੋਊਗੀ। ਜੇਕਰ ਪਸੰਦ ਆਈ ਹੈ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਜੀ। ਜੇਕਰ ਆਪਣੇ ਚੈਨਲ 'ਤੇ ਪਹਿਲੀ ਵਾਰ ਆਏ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਾਂਗੇ ਆਪਾਂ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।